We want justice! We want justice! We want justice! We want justice! We want justice!
ਠੀਕ ਹੈ ਜੀ।
ਦੇਖੋ, ਇੱਕ ਬੜਾ ਦੁਖਾਂਤ ਹੋਇਆ ਕਲਕੱਤੇ ਦੇ ਵਿੱਚ। ਅੱਜ ਤੋਂ ਕਾਫੀ ਸਾਲ ਪਹਿਲਾਂ ਵੀ ਇੱਕ ਸਾਡੀ ਡਾਕਟਰ ਭੈਣ ਦੇ ਨਾਲ ਬਲਾਤਕਾਰ ਕਰਕੇ ਉਹਨੂੰ ਮਾਰ ਦਿੱਤਾ ਗਿਆ ਸੀ। ਉਸੇ ਤਰ੍ਹਾਂ ਦੇ ਇੱਕ ਘਟਨਾ ਵਾਪਰੀ ਆ, ਉਹ ਵੀ ਹਸਪਤਾਲ ਦੇ ਵਿੱਚ। ਸਾਡੇ ਕਲਕੱਤਾ ਤੋਂ ਇੱਕ ਭੈਣ ਜੋ ਡਾਕਟਰ ਦੀ ਟ੍ਰੇਨਿੰਗ ਕਰ ਰਹੀ ਸੀ, ਉਸ ਦੇ ਨਾਲ ਰੇਪ ਕੀਤਾ ਗਿਆ ਤੇ ਉਸ ਨੂੰ ਮਾਰ ਦਿੱਤਾ ਗਿਆ। ਮੈਂ ਸਵਾਲ ਪੁੱਛਣਾ ਚਾਹੁੰਦਾ ਬੀਜੇਪੀ ਸਰਕਾਰ ਤੋਂ ਤੇ ਉੱਥੇ ਦੀ ਸਰਕਾਰਾਂ ਤੋਂ ਵੀ ਕਦੋਂ ਤੱਕ ਸਾਡੀਆਂ ਮਾਤਾਵਾਂ ਭੈਣਾਂ ਦੇ ਨਾਲ ਇਸ ਤਰੀਕੇ ਦੀ ਬਦਸਲੂਕੀ ਹੁੰਦੀ ਰਹੂਗੀ? ਕਦੋਂ ਤੱਕ ਸਾਨੂੰ ਇਸ ਤਰੀਕੇ ਦੀ ਜਿਹੜੀ ਨਾਮੋਸ਼ੀ ਆ ਉਹ ਝੱਲਣੀ ਪਊਗੀ? ਕਦੋਂ ਤੱਕ ਅਸੀਂ ਇਹੋ ਜਿਹੇ ਕਾਨੂੰਨ ਕਿਉਂ ਨਹੀਂ ਬਣਾ ਲੈਂਦੇ ਵੀ ਜਿਹਦੇ ਵਿੱਚ ਸਿੱਧਾ ਫਾਂਸੀ ਦੀ ਸਜ਼ਾ ਜਾਂ ਗੋਲੀ ਮਾਰਨ ਦੀ ਸਜ਼ਾ ਹੋਵੇ? ਕਿਉਂ ਅਸੀਂ ਜਿਹੜਾ ਸਾਡਾ ਸਮਾਜ, ਸਾਡਾ ਜਿਹੜਾ, ਕਿਉਂ ਅਸੀਂ ਸੈਕਸ ਐਜੂਕੇਸ਼ਨ ਨੂੰ ਲੈ ਕੇ ਪਿੱਛੇ ਆ? ਕਿਉਂ ਇਹੋ ਜਿਹੀ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ ਜਿਸ ਦੇ ਵਿੱਚ ਜਿਹੜੀਆਂ ਇਹ ਘਟਨਾਵਾਂ ਹੁੰਦੀਆਂ ਨੇ ਤੇ ਘਟਨਾਵਾਂ ਇਹ ਘਟਣੀਆਂ ਚਾਹੀਦੀਆਂ ਨੇ? ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਆ ਨਰਿੰਦਰ ਮੋਦੀ ਦੀ ਸਰਕਾਰ ਤੇ। ਸੈਕਸ ਐਜੂਕੇਸ਼ਨ ਨੂੰ ਲੈ ਕੇ ਨੌਜਵਾਨਾਂ ਦੀ ਪੁਰਜ਼ੋਰ ਡਿਮਾਂਡ ਆ, ਅਪੀਲ ਆ, ਮੰਗ ਆ ਵੀ ਇਹਨਾਂ ਨੂੰ ਇਸ ਤਰੀਕੇ ਦੀ ਕੋਈ ਐਜੂਕੇਸ਼ਨ ਦੇਣੀ ਚਾਹੀਦੀ ਹੈ ਤਾਂ ਕਿ ਇਹ ਜਿਹੜੀਆਂ ਘਟਨਾਵਾਂ ਬੰਦ ਹੋ ਜਾਣ। ਦੇਖੋ, ਕਿਤੇ ਨਾ ਕਿਤੇ ਗੱਲ ਜ਼ਰੂਰ ਕਹੂੰਗਾ, ਕਿਤੇ ਨਾ ਕਿਤੇ ਬੀਜੇਪੀ ਸਰਕਾਰ ਦੀ ਜਿਹੜੀ ਸੈਂਟਰ ਸਰਕਾਰ ਦੀ ਨਲਾਇਕੀ ਆ। ਕਾਨੂੰਨ ਜਿਹੜੇ ਇਹਨਾਂ ਨੇ ਬਦਲ ਜ਼ਰੂਰ ਦਿੱਤੇ, ਪਰ ਮੈਨੂੰ ਨਹੀਂ ਲੱਗਦਾ ਕੋਈ ਰੇਪ ਦੀ ਧਾਰਾਵਾਂ ਨੂੰ ਲੈ ਕੇ ਕੋਈ ਨਵੇਂ ਇਹਨਾਂ ਨੇ ਕੋਈ ਅਪਡੇਟਸ ਬਣਾਈਆਂ ਹੋਣਗੀਆਂ, ਜਦੋਂ ਕਿ ਅੱਜ ਦੀ ਲੋੜ ਆ, ਅੱਜ ਦੀ ਜਿਹੜੀ ਲੋੜ ਆ, ਸਾਡੀਆਂ ਮਾਤਾਵਾਂ ਭੈਣਾਂ, ਇੱਕ ਡਾਕਟਰ ਜਦੋਂ ਸੁਰੱਖਿਅਤ ਨਹੀਂ ਹੈਗੀ ਦੇਸ਼ ਦੇ ਵਿੱਚ ਤੇ ਅਸੀਂ ਕਿਵੇਂ ਸਮਝ ਸਕਦੇ ਹਾਂ ਜੇ ਰਾਤ ਨੂੰ 12 ਵਜੇ ਜੇ ਸਾਡੀ ਭੈਣ ਕੋਈ ਇਕੱਲੀ ਆਣਾ ਚਾਹੇ ਤੇ ਕਿਸ ਤਰੀਕੇ ਨਾਲ ਆ ਸਕਦੀ ਹੈ? ਇੱਕ ਡਾਕਟਰ ਦਾ ਜੇ ਇਸ ਤਰੀਕੇ ਦੇ ਨਾਲ ਹਾਲ ਹੋ ਸਕਦਾ ਤੇ ਸਾਡੀ ਮਾਤਾਵਾਂ ਭੈਣ ਇਸ ਦੇਸ਼ ਦੇ ਵਿੱਚ ਸੁਰੱਖਿਅਤ ਨਹੀਂ ਹਨ ਮੋਦੀ ਸਰਕਾਰ ਦੇ ਵਿੱਚ।